ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਸੜਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਪੱਟੀ ਡਿਪੂ ਦੀ ਪੰਜਾਬ ਰੋਡਵੇਜ਼ ਬੱਸ ਜੋ ਕਿ ਜਮੁਨਾ ਨਗਰ ਤੋਂ ਅੰਮ੍ਰਿਤਸਰ ਜਾ ਰਹੀ ਸੀ, ਤਾਂ ਦੁਰਾਹੇ ਵਿਖੇ ਖੜੇ ਟਰੱਕ ਪਿੱਛੇ ਜਾ ਟਕਰਾਈ ਅਤੇ ਨਾਲ ਹੀ ਬੱਸ ਦੇ ਪਿੱਛੇ ਇੱਕ ਹੋਰ ਕਾਰ ਜਾ ਟਕਰਾਈ। ਇਸ ਹਾਦਸੇ ਦੇ ਵਿੱਚ 15 ਤੋਂ ਵੱਧ ਸਵਾਰੀਆਂ ਜ਼ਖਮੀ ਹੋ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਜੇ ਗੱਲ ਕੀਤੀ ਜਾਵੇ ਸਵਾਰੀਆਂ ਦੀ, ਤਾਂ ਸਵਾਰੀਆਂ ਦੇ ਮੁਤਾਬਿਕ ਡਰਾਈਵਰ ਬੱਸ ਤੇਜ਼ ਚਲਾ ਰਿਹਾ ਸੀ। ਉੱਥੇ ਇਸ ਮੌਕੇ ਤੇ ਡਰਾਈਵਰ ਨਾਲ ਜਦ ਗੱਲ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਹ ਕਾਰ ਨੂੰ ਬਚਾਉਂਦੇ ਹੋਏ ਬੱਸ ਨੂੰ ਟਰੱਕ ਤੋਂ ਬਚਾ ਨਹੀਂ ਸਕਿਆ। ਉੱਥੇ ਹੀ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਸਰਕਾਰੀ ਹਸਪਤਾਲ ਦੀ, ਤਾਂ ਸਰਕਾਰੀ ਹਸਪਤਾਲ ਖੰਨਾ ਦੇ ਡਾਕਟਰ ਨਵਦੀਪ ਜੱਸਲ ਨੇ ਦੱਸਿਆ ਕਿ ਉਹਨਾਂ ਦੇ ਕੋਲ ਲਗਭਗ 7 ਜ਼ਖਮੀ ਹੋਈਆਂ ਸਵਾਰੀਆਂ ਉਹਨਾਂ ਦੇ ਕੋਲ ਦਾਖਲ ਹੋਈਆਂ ਨੇ, ਜਿਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਡਾਕਟਰ ਦੇ ਵੱਲੋਂ ਸਾਰਿਆਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ।
ਨਾਮ ਹੈ ਤੁਹਾਡਾ?
ਸਬੀਤਾ ਤਿਵਾਰੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਮੰਡੀ ਗੋਬਿੰਦਗੜ੍ਹ, ਲੇਕਿਨ ਖੰਨੋਂ ਬੱਸ ਫੜਿਆ ਸੀਗਾ।
ਤੇ ਕਿੱਥੇ ਜਾ ਰਹੇ ਸੀ?
ਔਰ ਸ਼ੇਰਪੁਰ, ਲੁਧਿਆਣਾ।
ਕੀ ਹੋਇਆ ਕੀ ਫਿਰ ਬੱਸ ਨੂੰ?
ਜੀ, ਬੱਸ ਵਾਲੇ ਦੀ ਗਲਤੀ ਬਹੁਤ ਸੀ, ਬਹੁਤ ਫਾਸਟ ਚਲਾਉਂਦਾ ਸੀਗਾ।
ਅੱਛਾ ਜੀ।
ਹਾਂਜੀ।
ਕਿੰਨੀਆਂ ਸਵਾਰੀਆਂ ਸੀ ਬੱਸ 'ਚ?
ਹੋਣਗੀਆਂ 50-60 ਤੇ ਸੀਗੀਆਂ।
ਤੇ ਕਿੰਨੇ ਕੁ ਦੇ ਸੱਟਾਂ ਲੱਗੀਆਂ ਨੇ?
ਬਹੁਤ ਜਣੇ ਨੇ, ਬਹੁਤ ਲੱਗੀਆਂ ਹੋਈਆਂ ਨੇ, ਬਲੈਡਿੰਗ ਤੋਂ ਬਹੁਤ ਜ਼ਿਆਦਾ ਸਾਰਿਆਂ ਨੂੰ ਗਿਰਦਾ ਸੀਗਾ।
ਤੇ ਵੱਜੀ ਕੀ ਹੈ ਬੱਸ ਦੇ ਵਿੱਚ? ਕਾਹਦੇ 'ਚ ਵੱਜੀ ਬੱਸ?
ਟਰੱਕ ਹੀ ਸੀਗਾ ਸ਼ਾਇਦ, ਖੜਾ ਸੀਗਾ ਅੱਗੇ, ਖਰਾਬ ਹੋਇਆ ਸੀ ਮੈਨੂੰ ਅੱਗੇ ਉਹ ਖੜਾ ਹੋਇਆ ਸੀਗਾ ਬੱਸ। ਆ ਬੱਸ ਫਾਸਟ ਲੈ ਕੇ ਗਿਆ, ਉਸੀ ਵਿੱਚ ਵਾਰਤਾ।
ਤੇ ਕਿਹੜੀ ਪ੍ਰਾਈਵੇਟ ਬੱਸ ਸੀ ਜਾਂ ਰੋਡਵੇਜ਼?
ਨਹੀਂ ਨਹੀਂ, ਸਰਕਾਰੀ ਸੀਗੀ, ਦਿੱਲੀ ਤੋਂ ਆਉਂਦੀ ਸੀਗੀ।
ਤੇ ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਲੱਗੀਆਂ ਤਾਂ ਬਥੇਰੇ ਨੇ ਜੀ।
ਹਾਂਜੀ, ਕੀ ਨਾਮ ਹੈ? ਕਿਆ ਨਾਮ ਹੈ ਤੁਹਾਡਾ?
ਪ੍ਰਵੀਨ ਕੁਮਾਰੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਟਰੱਕ ਖੜਾ ਸੀ ਅੱਗੇ, ਬੱਸ ਵਾਲੇ ਨੇ ਉਹਦੇ ਟਰੱਕ 'ਚ ਮਾਰੀ ਬੱਸ।
ਅੱਛਾ, ਕਿਹੜੀ ਬੱਸ ਸੀ ਇਹ?
ਅੰਮ੍ਰਿਤਸਰ ਪੰਜਾਬ ਰੋਡਵੇਜ਼।
ਤੇ ਤੁਸੀਂ ਕਿੱਥੋਂ ਜਾ ਰਹੇ ਸੀ?
ਯਮੁਨਾ ਨਗਰ ਤੋਂ ਅੰਮ੍ਰਿਤਸਰ ਜਾਣਾ ਸੀ ਅਸੀਂ।
ਤੇ ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਸਵਾਰੀਆਂ ਤਾਂ ਕਾਫੀ ਸੀ ਉਹਦੇ 'ਚ।
ਤੇ ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਨੇ?
ਸਾਰੀਆਂ ਹੀ ਲੱਗੀਆਂ।
ਤੇ ਕਿੰਨੀ ਕੁ ਤੇਜ਼ ਸੀ ਬੱਸ?
ਬੱਸ ਵੀ ਕਾਫੀ ਤੇਜ਼ ਹੀ ਸੀ।
ਤੁਹਾਨੂੰ ਕੀ ਲੱਗਦਾ ਗਲਤੀ ਕਿਸ ਦੀ ਹੈ?
ਗਲਤੀ ਸਾਨੂੰ ਲੱਗਦਾ ਡਰਾਈਵਰ ਦੀ ਸੀ, ਕਿਉਂਕਿ ਟਰੱਕ ਅੱਗੇ ਖੜ੍ਹਾ ਹੀ ਸੀ।
ਤੁਹਾਡਾ ਕਿਆ ਨਾਮ ਹੈ ਤੁਹਾਡਾ?
ਕਮਲੇਸ਼।
ਤੇ ਕੀ ਹੋਇਆ ਜਿਹੜਾ ਬੱਸ ਦਾ ਐਕਸੀਡੈਂਟ ਹੋਇਆ ਜੀ?
ਅੱਗੇ ਟੈਂਕਰ ਖੜਾ ਸੀ, ਬੱਸ ਪਿੱਛੇ ਲਿਆ ਕੇ ਉਹਨੇ ਇੱਕਦਮ ਦੇ ਕੇ ਮਾਰੀ ਵਿੱਚ।
ਕੀ ਬੱਸ ਤੇਜ਼ ਰਫ਼ਤਾਰ ਸੀ?
ਦੇ ਬੜੀ ਤੇਜ਼ ਚਲਾ ਰਿਹਾ ਸੀ, ਹਾਂ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਪੂਰੀ ਭਰੀ ਹੋਈ ਸੀ।
ਕਿੰਨੀ ਕੁ ਸਵਾਰੀਆਂ ਸੱਟਾਂ ਲੱਗੀਆਂ ਨੇ?
ਸਾਰਿਆਂ ਨੂੰ ਹੀ ਲੱਗੀ ਆ, ਕੋਈ ਵੀ ਨਹੀਂ ਬਚਿਆ।
ਬਾਈ ਜੀ, ਕੀ ਹਾਦਸਾ ਹੋਇਆ ਜਿਹੜਾ ਜੀਟੀ ਰੋਡ ਤੇ ਅੱਜ ਤੁਹਾਡੀ ਬੱਸ ਦਾ ਐਕਸੀਡੈਂਟ ਹੋਇਆ?
ਅੱਜ ਤਾਂ ਸਾਹਿਬ ਜੀ ਹੋਇਆ ਵੀ ਅਸੀਂ ਇਸ ਤਰ੍ਹਾਂ ਜਮਨਾ ਨਗਰ ਤੋਂ 4:20 ਤੇ ਚੱਲ ਕੇ ਆਉਂਦੇ ਸੀਗੇ। ਚੱਲ ਕੇ ਆਉਂਦਾ ਤੇ ਇਹ ਗੱਡੀ ਅਚਾਨਕ ਹੀ ਗਾੜੀ ਰਾਤ ਦੀ ਖੜੀ ਆ, ਖਰਾਬ ਹੋਈ ਰਾਤ ਦੀ, ਤੇ ਪਾਸੇ ਕਰਨ ਦਾ ਇਹਦਾ ਫਰਜ਼ ਹੀ ਰਾਤ ਦੀ ਪਾਸੇ ਨਹੀਂ ਕੀਤੀ ਗਏ ਬੰਨੇ ਵੀ। ਤੇ ਗਾੜੀ ਮੇਰੇ ਆਉਂਦੀ ਕਾਰ ਆ, ਕਾਰ ਵਾਲੇ ਤੇ ਆਪਦੇ ਹਿਸਾਬ ਨਾਲ ਕੱਢ ਕੇ ਪਰਲੇ ਬੰਨੇ ਲੈ ਗਿਆ, ਪਰਲੀ ਸਾਈਡ ਲੈ ਗਿਆ। ਤੇ ਮੈਂ ਮਗਰੇ ਤੁਰਿਆ ਤਾਂ ਮੈਂ ਦਿਮਾਗ 'ਚ ਵੱਜੀ, ਮੈਂ ਗੱਡੀ ਤੇ ਖੜੀ ਆ, ਜਿੱਥੋਂ ਪਤਾ ਲੱਗਾ ਮੈਨੂੰ ਉਹ ਤੋਂ ਉਹ ਬ੍ਰੇਕਾਂ ਤੋਂ ਹੀ ਵੇਖੀ ਜਿੱਥੋਂ ਬ੍ਰੇਕ ਵੱਜੀ, ਉਦੋਂ ਬ੍ਰੇਕ ਸੁੱਟੀ ਫਿਰ। ਤੇ ਜੇ ਗੱਡੀ ਉਧਰ ਨੂੰ ਕੱਟਦਾ, ਉਧਰ ਕਾਰ ਆਉਂਦੀ ਮਗਰ ਇੱਕ, ਫਿਰ ਉਹ ਕਾਰ ਵਾਲਾ ਮਰਦਾ ਵਿਚਾਰਾ। ਤੇ ਫਿਰ ਮੇਰੀ ਗੱਡੀ ਰੁਕਦੀ ਰੁਕਦੀ ਉਧਰ ਥੋੜ੍ਹੀ ਜਿਹੀ ਕੱਟੀ ਗਈ, ਜ਼ਿਆਦਾ ਨਹੀਂ, ਫਿਰ ਵਿੱਚ ਵੱਜ ਗਈ ਜਾ ਕੇ ਆ ਕੇ ਇਹਦੇ।
ਨਹੀਂ, ਜਦ ਤੁਹਾਡੀ ਗੱਡੀ ਦਾ ਐਕਸੀਡੈਂਟ ਹੋਇਆ, ਕੋਈ ਸਵਾਰੀਆਂ ਨੂੰ ਨੁਕਸਾਨ ਹੋਇਆ?
ਸਵਾਰੀਆਂ ਦਾ ਨੁਕਸਾਨ ਹੋਇਆ ਥੋੜ੍ਹਾ ਬਹੁਤ। ਸਵੇਰੋਂ ਸਵੇਰ ਦਾ ਟਾਈਮ, ਸੁੱਤੇ ਵਿਚਾਰੇ, ਤੇ ਮਾੜੇ ਮੋਟੇ ਨੱਕ ਤੇ, ਕਿਸੇ ਦੇ ਹੱਥ ਤੇ, ਕਿਸੇ ਦੇ ਬਾਂਹ ਤੇ, ਸਾਰਿਆਂ ਦੇ ਮਾੜਾ ਮੋਟਾ ਲੱਗਾ। ਉਹਨਾਂ ਨੂੰ ਹਸਪਤਾਲ ਭੇਜਿਆ ਗਿਆ ਸਾਰਿਆਂ ਨੂੰ।
ਨਹੀਂ, ਜਿਸ ਤਰ੍ਹਾਂ ਕਿ ਤੁਹਾਡੀ ਬੱਸ ਦੇ ਪਿੱਛੇ ਵੀ ਇੱਕ ਕਾਰ ਲੱਗੀ ਆ, ਉਹ ਕੀ ਮਾਮਲਾ?
ਹਾਂ, ਉਹ ਵੀ ਹੁਣ ਗੱਡੀ ਤੇਜ਼ ਆਉਂਦੀ, ਉਹ ਵੀ ਮੇਰੇ ਹਿਸਾਬ ਨਾਲ ਅਰਮਾਨ ਨਾਲ ਤੁਰਿਆ ਆਉਂਦਾ, ਤੇ ਉਹਨੂੰ ਕਿਸੇ ਬੰਨੇ ਨਾ ਜਗ੍ਹਾ ਲੱਗੀ ਹੋਊਗੀ ਤੇ ਉਹਨੇ ਮੇਰੇ ਮਗਰ ਲਿਆ ਕੇ ਠੋਕਤੀ।
ਤੇ ਕੋਈ ਊਂ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਸ ਘਟਨਾ 'ਚ?
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਮਹਾਰਾਜ ਦੀ ਮੇਰਾ।
ਤੇ ਜਿਹੜੇ ਬੰਦੇ ਘਾਇਲ ਹੋਏ ਸੀ ਇਸ ਘਟਨਾ ਦੇ ਵਿੱਚ, ਉਹ ਕਿੱਥੇ ਗਏ ਸਾਰੇ?
ਉਹ ਇਹਨਾਂ ਨੂੰ ਹਸਪਤਾਲ ਕਹਿੰਦਾ ਰੈਫਰ ਕਰ ਦਿੱਤਾ, ਪਰ ਦੇਖੋ ਕਿਹੜੇ ਹਸਪਤਾਲ ਜਾਂਦੇ ਆ। ਹਾਂਜੀ।
ਤੇ ਤੁਸੀਂ ਕਿੱਧਰੋਂ ਆ ਰਹੇ ਸੀਗੇ ਤੇ ਕਿੱਥੇ ਜਾ ਰਹੇ ਸੀ?
ਅਸੀਂ ਜਮਨਾ ਨਗਰ ਤੋਂ ਆ ਰਹੇ ਸੀਗੇ, 4:20 ਤੇ ਚੱਲੇ ਆ ਤੇ ਅੰਮ੍ਰਿਤਸਰ ਜਾਣਾ ਸਿੱਧਾ ਲੁਧਿਆਣਾ ਬਾਈਪਾਸ ਬੱਸ ਸਟੈਂਡ ਜਲੰਧਰ, ਤੇ ਲੁਧਿਆਣਾ ਪਹੁੰਚ ਕੇ ਅੱਗੇ ਪੱਟੀ ਜਾਣਾ ਸੀਗਾ। ਉਹ ਨਹੀਂ, ਕੋਈ ਗੱਲ ਨਹੀਂ, ਜਾਵੇ ਤਾਂ ਤੁਹਾਨੂੰ ਰਿਪੋਰਟ ਆ
ਹਰਦਮ ਜੀ, ਕੀ ਮਾਮਲਾ ਜੀਟੀ ਰੋਡ ਤੇ ਅੱਜ ਹੋਇਆ ਜਿਹੜਾ ਇਹ ਐਕਸੀਡੈਂਟ?
ਇਹ ਸਵੇਰੇ 7 ਵਜੇ ਦਾ ਟਾਈਮ ਸੀਗਾ ਜੀ, 7:20 ਤੇ ਇੱਕ ਮੇਨ ਹਾਈਵੇ ਦੇ ਉੱਪਰ ਡੰਪਰ ਹੈ ਸੀਮਟ ਵਾਲਾ, ਇਹ ਖਰਾਬ ਹੋ ਗਿਆ ਸੀਗਾ।
ਐਕਸੀਡੈਂਟ ਨਾਲ ਜੋ ਆਏਗਾ
ਖਰਾਬ ਹੋਣ ਕਰਕੇ ਇਹਦੇ ਰੋਡ ਦੇ ਵਿੱਚ ਹੀ ਖੜਾ ਹੋ ਗਿਆ। ਇਹਦੇ ਪਿੱਛੋਂ ਜਿਹੜੀ ਪੱਟੀ ਡਿਪੂ ਦੀ ਬੱਸ ਆ ਰਹੀ ਸੀ ਅੰਬਾਲਾ ਸਾਈਡ ਤੋਂ, ਉਹ ਇਹਦੇ ਪਿੱਛੇ ਆ ਕੇ ਸਵਾਰੀਆਂ ਨੇ ਟੱਚ ਹੋ ਗਈ। ਟੱਚ ਹੋਣ ਦੇ ਨਾਲ ਜਿਹੜੀਆਂ ਸਵਾਰੀਆਂ ਨੇ ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਬਾਕੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੈ। ਅਸੀਂ ਹੁਣ ਪਰੇ ਕਰਵਾ ਰਹੇ ਹਾਂ ਮੌਕੇ ਦੀ ਪੜਤਾਲ ਕਰਕੇ, ਜਿਹਦਾ ਕਸੂਰ ਹੋਇਆ ਤੇ ਬਣਦੀ ਕਾਰਵਾਈ ਕਰਾਂਗੇ ਇਹਦੇ ਖਿਲਾਫ।
ਸਰ, ਕਿੰਨੇ ਕੁ ਲੋਕ ਘਾਇਲ ਹੋ ਗਏ ਇਸ ਦੁਰਘਟਨਾ 'ਚ?
ਇਹਨਾਂ ਦੱਸਣ ਦਾ 15 ਕੁ ਸਵਾਰੀਆਂ ਸੀਗੀਆਂ ਜਿਨ੍ਹਾਂ ਦੇ ਦੰਦਾਂ ਤੇ ਜਾਂ ਮੂੰਹ ਤੇ ਨਾਰਮਲ ਸੱਟਾਂ ਲੱਗੀਆਂ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੈ, ਬਾਕੀ ਬਚਤ ਹੋਈ।
ਡਾਕਟਰ ਸਾਹਿਬ, ਕੀ ਮੈਟਰ ਹੈ ਜਿਹੜਾ ਐਕਸੀਡੈਂਟ ਕੇਸਿਸ ਆਏ ਨੇ?
ਸਰ, ਆਪਣੇ ਕੋਲ ਸਵੇਰੇ ਮਾਰਨਿੰਗ ਦੇ ਵਿੱਚ ਕੈਜੁਅਲਟੀਜ਼ ਆਏ ਸੀ 7 ਦੇ ਅਰਾਊਂਡ, 7 ਪੇਸ਼ੈਂਟ ਇਕੱਠੇ ਆਏ ਸੀਗੇ, ਐਂਬੂਲੈਂਸ ਲੈ ਕੇ ਆਏ ਸੀਗੀ। ਉਹ ਇਹ ਸੀਗਾ ਵੀ ਦੋਰਾਹੇ ਦੇ ਨੀਅਰ ਅਬਾਊਟ ਮੈਕਡੀ ਤੋਂ ਅੱਗੇ ਇੱਕ ਬੱਸ ਜਾ ਰਹੀ ਸੀਗੀ, ਜਿਹੜੀ ਪਿੱਛੇ ਦੇ ਉਹ ਅੱਗੇ ਜਾ ਰਹੇ ਟਰੱਕ ਦੇ ਪਿੱਛੇ ਵੱਜੀ ਹੈ ਅਤੇ ਉਹਦੇ ਵਿੱਚ ਆਪਣੇ ਪਾਸ 7 ਕੈਜੁਅਲਟੀਜ਼ ਆਈਆਂ ਸੀਗੀਆਂ। 7 ਦੇ ਵਿੱਚ ਕੋਈ ਮੇਜਰ ਮਤਲਬ ਨਹੀਂ ਸੀ ਇੰਜਰੀ ਕਿਸੇ ਦੇ। ਦੋ ਤਿੰਨ ਪੇਸ਼ੈਂਟਸ ਦੇ ਨੱਕ 'ਤੇ ਇੰਜਰੀ ਹੈ, ਇੱਕ ਦੇ ਲਿਪ 'ਤੇ ਹੈ, ਮੀਨਸ ਕਿ ਸੱਟਾਂ ਇੰਨੀ ਜ਼ਿਆਦਾ ਨਹੀਂ ਹੈ। ਪੇਸ਼ੈਂਟ ਸਾਰੇ ਸਟੇਬਲ ਨੇ, ਸਾਰਿਆਂ ਨੂੰ ਦੇਖ ਲਿੱਤਾ ਗਿਆ। ਇੱਕ ਦੋ ਪੇਸ਼ੈਂਟ ਨੂੰ ਸੀਟੀ ਸਕੈਨ ਵਾਸਤੇ ਸ਼ਿਫਟ ਕਰਤਾ, ਇੱਕ ਦੇ ਡੈਂਟਲ ਵਾਸਤੇ ਸੁਚਰਿੰਗ ਹੋਣ ਗਈ ਹੋਈ ਆ। ਅਤੇ ਮਤਲਬ ਲਾਈਕ ਕੋਈ ਪੇਸ਼ੈਂਟ ਮੇਜਰ ਐਕਸੀਡੈਂਟ ਸੀਗਾ, ਬਟ ਕੋਈ ਐਡਾ ਜ਼ਿਆਦਾ ਮਾਸ ਕੈਜੁਅਲਟੀ ਜਾਂ ਕੁਝ ਇੱਦਾਂ ਨਹੀਂ, ਕਿਸੇ ਦੀ ਡੈਥ ਨਹੀਂ ਹੋਈ ਹੈ ਅਤੇ ਪੇਸ਼ੈਂਟ ਸਾਰੇ ਸਟੇਬਲ ਨੇ ਜੀ।
ਤੇ ਉਹਨਾਂ ਨੇ ਕੋਈ ਦੱਸਿਆ ਵੀ ਕਿਤੇ ਹੋਰ ਹਸਪੀਟਲਸ ਦੇ ਵਿੱਚ ਵੀ ਲੈ ਕੇ ਗਏ ਨੇ ਪੇਸ਼ੈਂਟ?
ਨਹੀਂ ਸਰ, ਆਪਣੇ ਪਾਸ ਹੀ ਆਏ ਨੇ। ਜਿਹੜੇ ਆਏ ਨੇ ਉਹ ਸਾਰੇ ਆਪਣੇ ਪਾਸ ਹੀ ਆਏ ਨੇ। ਇੱਕ ਦੋ ਤਾਂ ਆਪਣੇ ਇੰਪਲਾਈ ਵੀ ਨੇ ਹੈਲਥ ਡਿਪਾਰਟਮੈਂਟ ਦੇ, ਉਹ ਸਾਰੇ ਆਪਣੇ ਪਾਸ ਹੀ ਆਏ ਨੇ। ਹੋਰ ਪਾਸੇ ਕਿਤੇ ਆਪਣੀ ਇਨਫੋਰਮੇਸ਼ਨ ਦੇ ਵਿੱਚ ਲਾਈਕ ਕੋਈ ਹੈ ਨਹੀਂ, ਆਪਣੇ ਆਪ ਕੋਈ ਪੇਸ਼ੈਂਟ ਚਲੇ ਗਿਆ ਹੋਵੇ ਉੱਥੋਂ ਤਾਂ ਆਪਾਂ ਕਹਿ ਨਹੀਂ ਸਕਦੇ ਹੈਗੇ ਸਰ।
ਤੇ ਹੁਣ ਆਊਟ ਆਫ ਡੇਂਜਰ ਨੇ ਸਾਰੇ?
ਸਾਰੇ ਠੀਕ ਨੇ ਸਰ, ਕੋਈ ਨੋ ਪ੍ਰੋਬਲਮ ਐਟ ਆਲ। ਕਿਸੇ ਪੇਸ਼ੈਂਟ ਨੂੰ ਵੀ ਸਾਰੇ ਕੋਈ ਮਤਲਬ ਜ਼ਿਆਦਾ ਸੱਟ ਹੈ ਨਹੀਂ ਸੀਗੀ ਕਿਸੇ ਦੇ। ਮਤਲਬ ਲਾਈਕ ਉਹ ਫੇਸ ਉਹਨਾਂ ਦਾ ਲੱਗਿਆ ਹੋਣਾ ਨਾ ਜਦੋਂ ਸਡਨ ਬ੍ਰੇਕਸ ਲਗਾਈਆਂ ਉਹਨਾਂ ਨੇ, ਤਾਂ ਉਹ ਫੇਸ ਲੱਗਿਆ ਉਹਨਾਂ ਦਾ ਅੱਗੇ ਜਾ ਕੇ, ਲਾਈਕ ਅਗਲੀ ਸੀਟ ਵੱਲ ਦੇ, ਉਹਦੇ ਨਾਲ ਥੋੜ੍ਹੀ ਇੰਜਰੀ ਸੀ ਨੱਕ 'ਤੇ, ਫੇਸ 'ਤੇ, ਬੁੱਲ੍ਹ 'ਤੇ ਐਵੇਂ ਸੀਗਾ, ਪਰ ਕੋਈ ਜ਼ਿਆਦਾ ਨਹੀਂ ਸੀਗਾ ਸਰ। ਠੀਕ ਨੇ ਸਾਰੇ ਜੀ।
Thank you.
ਉਹ ਨਹੀਂ, ਕੋਈ ਗੱਲ ਨਹੀਂ, ਜਾਵੇ ਤਾਂ ਤੁਹਾਨੂੰ ਰਿਪੋਰਟ ਆ।
ਹਰਦਮ ਜੀ, ਕੀ ਮਾਮਲਾ ਜੀਟੀ ਰੋਡ ਤੇ ਅੱਜ ਹੋਇਆ ਜਿਹੜਾ ਇਹ ਐਕਸੀਡੈਂਟ?
ਇਹ ਸਵੇਰੇ 7 ਵਜੇ ਦਾ ਟਾਈਮ ਸੀਗਾ ਜੀ, 7:20 ਤੇ ਇੱਕ ਮੇਨ ਹਾਈਵੇ ਦੇ ਉੱਪਰ ਡੰਪਰ ਹੈ ਸੀਮਟ ਵਾਲਾ, ਇਹ ਖਰਾਬ ਹੋ ਗਿਆ ਸੀਗਾ।
ਕੈਸੀ ਨਾਲ ਜੋ ਆਏਗਾ।
ਖਰਾਬ ਹੋਣ ਕਰਕੇ ਇਹਦੇ ਰੋਡ ਦੇ ਵਿੱਚ ਹੀ ਖੜ੍ਹਾ ਹੋ ਗਿਆ। ਇਹਦੇ ਪਿੱਛੋਂ ਜਿਹੜੀ ਪੱਟੀ ਡਿਪੂ ਦੀ ਬੱਸ ਆ ਰਹੀ ਸੀ ਅੰਬਾਲਾ ਸਾਈਡ ਤੋਂ, ਉਹ ਇਹਦੇ ਪਿੱਛੇ ਆ ਕੇ ਸਵਾਰੀਆਂ ਨੇ ਟੱਚ ਹੋ ਗਈ। ਟੱਚ ਹੋਣ ਦੇ ਨਾਲ ਜਿਹੜੀਆਂ ਸਵਾਰੀਆਂ ਨੇ ਉਹਨਾਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਬਾਕੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੈ। ਅਸੀਂ ਹੁਣ ਪਰੇ ਕਰਵਾ ਰਹੇ ਹਾਂ ਮੌਕੇ ਦੀ ਪੜਤਾਲ ਕਰਕੇ, ਜੇ ਇਹਦਾ ਕਸੂਰ ਹੋਇਆ ਤੇ ਬਣਦੀ ਕਾਰਵਾਈ ਕਰਾਂਗੇ ਇਹਦੇ ਖਿਲਾਫ।
ਸਰ, ਕਿੰਨੇ ਕੁ ਲੋਕ ਘਾਇਲ ਹੋ ਗਏ ਇਸ ਦੁਰਘਟਨਾ 'ਚ?
ਇਹਨਾਂ ਦੱਸਣ ਦਾ 15 ਕੁ ਸਵਾਰੀਆਂ ਸੀਗੀਆਂ ਜਿਨ੍ਹਾਂ ਦੇ ਦੰਦਾਂ ਤੇ ਜਾਂ ਮੂੰਹ ਤੇ ਨਾਰਮਲ ਸੱਟਾਂ ਲੱਗੀਆਂ ਨੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਂ ਨਹੀਂ, ਕੋਈ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੈ, ਬਾਕੀ ਬਚਤ ਹੋਈ।
Tej Channel ਦੇ ਲਈ ਖੰਨਾ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।